ਨਾ ਨਾ ਉਰੇ ਆਇਆ ਹੁਣ ਇਹਦੇ ਨਾਲ ਖੜ।
ਆ ਜਾ ਬਾਬਾ।
ਲੈ ਵੀ ਆ ਬੱਕਰੇ ਦਾ ਹੋਣ ਲੱਗਾ ਸੌਦਾ
ਉਹਨੂੰ ਤਾਂ ਸਾਰਾ ਕੁਝ ਪਤਾ ਹੈ ਕਿ ਜੱਜ ਪਤਾ
ਮੌਲਾ ਬੱਕਰਾ ਮੰਡੀ ਚ।
ਆਈ ਨਹੀਂ ਗਾਂ
ਉਹਨੂੰ ਤਾਂ
ਉਹ ਗੱਲ ਉਹ ਗੱਲ ਘਰੇ ਵਾਲੀ
ਗਾਹ ਨੇ ਹੁਣ ਆਇਆ
ਉਹ
ਆ, ਘਰੇ ਵਾਲੀ ਗੱਲ ਅੱਡ ਆ, ਮੰਡੀ ਵਾਲੀ ਗੱਲ ਅੱਡ ਆ। ਇੱਥੇ ਰਾਜੂ ਤਾਂ ਪੰਦਰਾਂ ਮੰਗਦਾ ਤੇ ਵੀਹ ਮੰਗਦਾ, ਇਹਦਾ ਦੱਸ।
ਤਾਂ ਹੁਣ ਆਇਆ ਮੰਡੇ ਤੂੰ ਜੇ ਤੂੰ ਘਰੇ ਜੇ ਤੂੰ ਚਾਲੀ ਮੰਗ ਲੈ ਯਾਰ।
ਘਰੇ ਵਾਲੀ ਗੱਲ ਹੋਰ ਆ, ਉਰੇ ਵਾਲੀ ਗੱਲ ਹੋਰ ਆ।
ਕੋਈ ਗੱਲ ਨਹੀਂ।
ਹਾਂ,
ਆਓ ਜੀ ਮੁੱਲ
ਕੀ ਮੰਗਿਆ ਬਾਈ ਨੇ?
ਪੰਦਰਾਂ।
ਨੌ ਦਾ ਪੁੱਛ ਲਓ।
ਨਹੀਂ
ਅੱਠ ਲੱਗੇ ਕੋਈ
ਚੱਲ ਕੋਈ ਨਹੀਂ, ਅੱਠ ਤੇ ਨੌ ਦਾ ਕੋਈ ਨਹੀਂ,
ਚੱਲ ਕੋਈ ਨਹੀਂ ਸੱਚਾ।
ਆ ਕੋਈ ਗੱਲ ਲਾਇਆ, ਕੋਈ ਗੱਲ ਨਹੀਂ, ਇਹ ਕਿਹੜਾ ਮੰਡੀ ਆ ਯਾਰ।
ਚੱਲ ਬੰਦੇ ਨੇ ਮੁੱਲ ਪੂਰਾ ਲਾ,
ਪਤਲਾ।
ਹੌਲਾ ਨਾ ਵਜਨ ਚ
ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਆ।
ਕਿੰਨੇ ਲਾਤਾ ਰਾਜੂ?
ਹੈ ਜੀ।
ਕਿੰਨਾ ਲਾਤਾ? ਲਾ ਤਾਂ
ਨੌ ਹਜ਼ਾਰ ਲਾ।
ਨੌ ਲਾਇਆ ਬਾਈ ਨੇ, ਕੋਈ ਨਹੀਂ, ਵਧੀਆ ਪੈਸੇ ਲਾਇਆ
ਲੈ ਵੀ ਨੌ ਹਜ਼ਾਰ ਲੱਗ ਗਿਆ ਬੱਕਰੇ ਤੇ।
ਠੀਕ ਆ, ਉਹਨੇ ਵੀ ਵੇਚਣਾ ਅੱਗੇ।
ਇੱਧਰ ਦਾ ਕੇ ਕੀ ਯਾਰ ਇੱਥੇ
ਕੋਈ ਨਹੀਂ। ਮੈਂ ਕ- ਉਹ ਮੈਂ ਕਿੱਧਰ ਜਾਣਾ, ਮੈਂ ਉਰੀ ਆ।
ਕੋਈ ਪੁੱਛ ਕੇ ਆਉਂਦਾ ਕਿੰਨੇ ਦੇ ਦੇ ਦੇਗਾ।
ਇਹ ਦੂਜੀ ਨੂੰ ਇੱਥੇ ਨੂੰ ਸਾਹ ਲੜਦਾ ਪਤਾ ਕਰ ਕਰਿਆ ਕਰ ਓਏ।
ਜਮੀ ਨਹੀਂ ਕਰਦਾ।
ਕੰਮ ਨੇ ਮੰਨ
ਉਹ ਪਾਸੇ ਕਰਾ ਕੇ ਵਿਖਾ ਦਿੰਦੇ।
ਆ ਉਹ ਵੀ ਸਾਲ ਹੈ, ਉਹ ਵੀ
ਇੱਕ ਪਾਸੇ ਕੰਮ ਚੱਲ, ਦੋ ਪਾਸੇ ਨਾ ਫਸ।
ਇੱਕ ਪਾਸੇ ਚੱਲ, ਕੱਲੇ ਬੱਕਰੇ ਤੇ ਚੱਲ।
ਹਾਂ, ਉਹ ਖੜੇ ਮਗਰ। ਹਾਂ, ਉਹ ਡਾਂਗ ਫੇਰ,
ਬੱਕਰਾ ਛੱਡਿਆ ਤੈਨੂੰ, ਪੱਠ ਨਹੀਂ ਛੱਡੀ।
ਬੱਕਰੇ ਵੀ ਰੱਖ ਲਾ ਨਹੀਂ ਕਿ ਮੁੱਕ ਜਾਣਾ।
ਉਹ ਡਾਂਗ ਫੇਰ ਦੇਣਗੇ।
ਤੁਸੀਂ ਤਾਂ ਪੈਸੇ ਤਾਂ ਲਾਉਂਦੇ ਨਹੀਂ ਹੈਗੇ।
ਚੱਲ ਕੋਈ ਨੀ।
ਨਹੀਂ ਲਾਓ ਮੁੱਲ ਲਾਓ ਯਾਰ।
ਇਹਦੇ ਹਿਸਾਬ ਨਾਲ ਚੱਲਦਾ, ਅਗਲੇ ਆਪਦੇ ਹਿਸਾਬ ਨਾਲ ਚੱਲਦਾ।
ਉਹ ਤਾਂ ਦੂਜਾ ਇੱਧਰ ਵਾਗੇ।
ਕੀ ਹੋ ਗਿਆ ਹੁਣ?
ਜਿਹਦਾ ਤੁਹਾਡੀ ਆਪੋ ਆਪਦੀ ਹੈ।
ਓਏ ਖਰਚੇ ਦਾ ਪਰਤੀ ਨੇ ਨਹੀਂ, ਖਰਚੇ ਬਚਾ ਵੀ ਦਿੰਦੇ ਨੇ ਕਿਤੇ
ਖਰਚੇ ਤੇ ਕਾਹਨੂੰ ਬਚਦੇ ਨੇ?
ਠੀਕ ਆ ਤਾਂ ਹੁਣ
ਬਚਦੇ ਕਿ ਨਹੀਂ ਓਏ?
ਉਹ ਲੈ ਯਾਰ, ਉਹ ਬਾਈ ਕਮੇਟ ਲਾ
ਲਿਖਾਈ ਲਿਖਾਈ ਕਰ ਦੂ ਯਾਰ, ਲਿਖਾਈ ਕਰ ਦੇ ਤੂੰ ਯਾਰ, ਲਿਖਾਈ ਕਰ ਦੂ।
ਹਾਂ, ਉੱਥੇ ਨਹੀਂ ਲੱਭਣੇ।
ਲਿਖਾਈ ਦਾ ਕੋਈ ਚੱਕਰ ਨਹੀਂ, ਤੂੰ ਪਹਿਲਾਂ ਐਂ ਦੱਸ ਵੀ ਦੇਊ ਲਿਖਾਈ ਲੁਖਾਈ ਦਾ ਸੌ ਰੁਪਏ ਦੀ ਆਪਾਂ ਬੋਤਲ ਪੀ ਜਾਂਦੇ ਹਾਂ, ਡੂਢ ਸੌ ਦੀ ਲਿਖਾਈ ਪਿੱਛੇ ਇੱਥੇ ਆਪਾਂ ਆ ਕੇ ਹੜਨ ਲੱਗ ਜਾਂਦੇ ਹਾਂ। ਇਹ ਜੀ ਗੱਲਾਂ ਕੋਈ ਬਾਹਲੀਆਂ ਵੱਡੀਆਂ ਨਹੀਂ।
ਉਹ ਬਾਈ
ਇਹ ਬੰਦੇ ਦਾ ਬਾਰਾਂ ਬਾਰਾਂ ਸੌ ਦਾ ਤਿੰਨ ਤਿੰਨ ਸੌ ਦਾ ਫਾਇਦਾ ਕਰਾਇਆ, ਪੁੱਛ ਲਗਾ ਯਾਰ। ਇੱਥੇ ਅਗਲਾ ਆ ਕੇ ਸੌ ਪਿੱਛੇ ਹੋ ਗਿਆ।
ਨਹੀਂ ਹੁੰਦੇ ਨੇ ਇਹ ਤੇਰਾਂ ਹਜ਼ਾਰ ਤੇ ਜਮੀ ਆ ਕੇ ਲਖੀਰ ਕੱਢ ਗਿਆ
ਬੱਕਰੀਆਂ ਨੇ ਗੱਬਣਾ ਉੱਤੇ ਚੜਦੇ ਨੇ।
ਕੱਢ ਜਾ।
ਘਰ ਕੁਛ ਹੋਏ।
ਨਹੀਂ ਨਹੀਂ, ਹੋਣਾ ਨਹੀਂ ਫਿਰ ਤਾਂ ਤਾਂ ਪਰਚੀ ਵੀ ਕਹਿ ਪਰਚੀ ਮੈਂ ਤਾਂ ਲਿਖਿਆ ਯਾਰ।
ਓਏ ਖਰਚਾ ਦੋ ਮਿੰਟ
ਕਿੰਨੇ
ਉਹ
ਤੈਨੂੰ ਕਿਹਾ
ਚ ਕਿੰਨੇ ਚ ਪਰਚੀ ਗਈ
ਪਰਚੀ
ਮੈਂ
ਰਾਜੂ?
ਖੜਤਾ
ਕਿੰਨੇ ਚ ਪਰਚੀ ਗਈ ਹੈ?
ਦਾ ਗੱਲ
ਸੌ ਪਾ ਕੇ ਦੇਖਾਂਗੇ।
ਨਾ ਨਾ,
ਹੈਂ,
ਛੱਡ ਦਸ
ਤਾਂ ਪਰਚੀ ਕਹਦਾ ਮੈਂ ਕਹਿ
ਓ ਬਾਈ
ਫੇਰ ਤਾਂ ਠੀਕ ਲਾਤੇ ਯਾਰ।
ਨਾ ਦੇਈ ਨਾ ਯਾਰ।
ਯਾਰ ਫਾਇਦਾ ਨਹੀਂ ਉਹ ਕਿਵੇਂ ਮੈਨੂੰ ਮੈਂ ਤੂੰ ਕਹਾ ਕਿ ਕਿੱਥੇ ਕਹੇਗਾ ਉੱਥੇ ਮੈਂ ਕਿੱਥੇ ਚੱਲੂ ਬੱਕਰੇ ਨੂੰ?
ਉਹ ਖੜ ਜਾ ਟਿਕਦਾ ਜਾ ਯਾਰ। ਕਿੱਥੇ ਕਹੂੰਗਾ?
ਗਿਆਰਾਂ ਦਾ ਹੋਰ ਕਿੱਥੇ ਕਹੇਗਾ ਤੂੰ? ਗਿਆਰਾਂ ਕਿਹੜੇ ਹਿਸਾਬ ਨਾਲ ਪਾਉਂ? ਗਿਆਰਾਂ ਦਾ ਲਿੱਸਾ ਬੱਕਰਾ।
ਚੱਲ ਕੋਈ ਨਹੀਂ, ਫਿਰ ਇਹ ਤਾਂ ਆਪਣੇ ਕੀਤੀ ਰਹਿਣ ਦੇ, ਰਹਿਣ ਦੇ,
ਇਹ ਤੇਰੀ ਮਰਜ਼ੀ ਹੈ ਭਾਈ।
ਫਾਇਦਾ ਕੀ ਯਾਰ?
ਰਹਿਣ ਦੇ, ਰਹਿਣ ਦੇ।
ਤੈਂ ਕਹਿੰਦਾ ਵੀ ਕਰਾ ਦੇ ਪਰਚੀ, ਮੈਂ ਪਰਚੀ ਵੀ ਕਹਿੰਦੀ ਆ ਵੀ ਕੋਈ ਨਹੀਂ ਕਰਾ ਦੇ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪਰਚੀ ਪਰਚੀ ਦਾ ਕੋਈ ਚੱਕਰ ਨਹੀਂ, ਪਰਚੀ ਆਪੋ ਆਪਣੀ।
ਚੱਲ ਆਂਦਾ ਠੀਕ ਆ ਯਾਰ, ਉਹਨੂੰ ਵੀ ਰੋਟੀ ਛੱਡ ਦੇ, ਉਹਨੂੰ ਵੀ ਰੋਟੀ ਛੱਡ ਦੇ, ਉਹਨੇ ਵੇਚਣਾ ਅੱਗੇ,
ਬਾਈ ਨਹੀਂ, ਮੇਰਾ
ਹੋਰ ਗੱਲ ਉਹੀ ਕਰਦੇ ਤਾਂ
ਉਹਨੇ ਵੇਚਣਾ ਅੱਗੇ।
ਮੇਰਾ ਨਹੀਂ ਤੇਰਾ। ਉਹ ਮਹਾ ਨਹੀਂ, ਮੈਂ ਤੁਹਾਨੂੰ ਮੈਂ
ਤਾਇਆ ਇੱਕ ਮਿੰਟ, ਤਾਇਆ
ਪਰਚੀ ਨੂੰ ਕਰਾਵੇ ਆ,
ਤੁਹਾਡੇ ਜੋੜਦਾ ਨਹੀਂ।
ਮੰਨ ਗੱਲ।
ਤਾਇਆ ਇੱਕ ਤਾਇਆ ਇੱਕ ਮਿੰਟ, ਹੁੰਦਾ ਨਾ ਕਿ
ਖੜ ਜਾ, ਪਰਚੀ ਨੂੰ ਕਰਾਵੇ ਆ।
ਖੜ ਜਾ ਓ ਬਾਈ
ਹੁੰਦਾ ਕਿ ਮੈਂ ਤੈਨੂੰ ਕਹਿੰਦਾ ਵੀ
ਚੱਲ ਫਿਰ ਰਹਿਣ ਦੇ।
ਉਹ ਖੜ ਜਾ,
ਮੈਂ ਤਾਂ ਹੀ
ਕਰਾ ਦੂੰ।
ਤੂੰ ਪਰਚੀ ਨੂੰ ਕਰਾ ਦੇ ਯਾਰ। ਇਹਦੀ ਉਹ ਖੜਤਾ ਯਾਰ ਕਰ ਯਾਰ।
ਲਾਇਆ ਮੇਰਾ ਰੋਟੀ ਪਰਚੀ ਗਿਆਰਾਂ ਦੀ ਮੈਂ ਤਾਂ ਗਿਆਰਾਂ ਤੋਂ ਬਾਅਦ ਪਈ ਜਾਂਦਾ ਆਊਗਾ ਪਵੇ ਕਿਵੇਂ ਨਾ ਗਿਆਰਾਂ ਦੇ ਕਰ ਪਰਚੀ ਇਹ ਕਰੂਗਾ ਨਾ
ਜਾਂ ਨਹੀਂ ਬਣ ਪਰਚੀ ਕਰਾਊ। ਉਹ ਪਰਚੀ ਇਹ ਕਰਾਊ।
ਉਹ ਯਾਰ ਸਾਡੇ ਦਾ ਜਦੋਂ ਪਰਚੀ ਇਹ ਕਰਾਊਗਾ।
ਉਹਨੇ ਪਰਚੀ ਨਾ ਹੋਰ
ਕਰ ਗਿਆਰਾਂ ਦੀ ਕਰ ਪਰਚੀ ਮੈਂ ਕਰਾਉਂ, ਗਿਆਰਾਂ ਦਾ ਕਰ ਜਾਂਦਾ ਮੂੰਹ ਨੂੰ
ਓਏ ਬਸ
ਪਰਚੀ ਇਹ ਕਰਾਊਗਾ।
ਕਹਿਤਾ ਮੈਂ ਕਰਾਉਂ।
ਨਹੀਂ, ਮੈਂ ਮੈਂ
ਅੰਕਲ।
ਚੱਲ ਤੂੰ ਐ ਕਰਾ, ਤੂੰ ਪਰਚੀ ਨੂੰ ਕਰਾ, ਖੋਲ ਭਰਾ ਦੇ ਪੈਸੇ ਯਾਰ।
ਕਿੰਨੇ ਚ ਨਹੀਂ ਬਈ, ਫਿਰ ਨਹੀਂ ਬਣਦਾ।
ਛੱਡ ਦਾ ਤੂੰ ਲਾ, ਕੋਈ ਗੱਲ ਨਹੀਂ। ਉਹ ਫਿਰ ਤੂੰ ਉਹ ਤੋਂ ਉਹ ਖੜਤਾ ਯਾਰ।
ਮੈਂ ਮੰਨਦਾ ਨਹੀਂ ਗਿਆਰਾਂ ਚ ਪਰਚੀ ਤੁਸੀਂ ਕਹਿਤਾ ਮੈਂ ਕਰਾ ਦੂੰ,
ਗੱਲ ਤਾਂ ਉੱਥੇ ਹੀ ਆ ਰਹੀ ਹੈ ਫਿਰ, ਸੌ ਰੁਪਏ ਖਾਤਰ ਹੀ ਕਰ ਰਿਹਾ
ਤੈਨੂੰ ਅੰਦਰ ਹੋਰ ਕੇ ਪਿਆ ਹੁਣ ਯਾਰ।
ਪੁੱਛ ਲੈ ਜੇ ਕਰਨੀ ਕਰਨੀ ਨਹੀਂ ਕਰਨੀ ਨਹੀਂ ਹੁੰਦਾ, ਫਿਰ ਵੀ ਮੂੰਹ ਮੱਥੇ ਲੱਗ
ਉਹ ਚਾਚਾ ਤੂੰ ਤਾਂ ਫਿਰ ਮੈਨੂੰ ਕਹੀ, ਮੈਨੂੰ ਪਤਾ ਮੈਂ ਕਹਾ ਕਿੱਥੇ
ਉਹ ਨਾ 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 ਇਹ ਤੂੰ ਮੰਨਦਾ ਯਾਰ।
ਤੇ ਪਰਚੀ ਹੁੰਦੇ ਠੀਕ ਨਹੀਂ ਰਹਿਣ ਦੇ ਦੂਰ ਲੈ ਕੋਈ ਹੋਰ ਹਾਂ ਨਾ ਦੇ ਮੈਂ ਕਦੋਂ ਕਹਿੰਦਾ ਮੈਂ ਕਿੱਥੇ ਕਹਾਂ ਨਾ ਦੇ।
ਨਾ, ਅਸੀਂ ਵੀ ਘਰੇ ਜਾਣਾ ਬਾਹਰ ਜੁੱਤੇ ਖਾਣੇ ਨੇ ਮੇਰੇ ਲੈ ਕੇ ਇੰਨੇ ਦੇ ਕੇ ਆਇਆ ਤੁਸੀਂ। ਹਾਂ, ਤੂੰ ਕਹਿੰਦਾ ਮੈਂ
ਪੰਜ ਸੌ ਚਾਰ ਸੌ ਰੁਪਏ ਬਣ
ਤੇ ਨਾ ਜਾਓ, ਮੈਂ ਕਿਦੋਂ ਮੈਂ ਕਿਸੇ ਨੂੰ ਕਹਿਣਾ ਵੀ ਦਿਓ ਨਾ ਦਿਓ, ਤਾਂ ਤੁਸੀਂ ਵੇਚੋ ਪੰਦਰਾਂ
ਬਈ
ਇਹਨੂੰ ਤਾਂ ਉੱਥੇ ਹੀ ਪੈ ਰਿਹਾ
ਦਾ,
ਮੈਂ ਤੈਨੂੰ ਤਾਂ ਰਹਿਣ ਦੇ
ਫਿਰ।
ਉਹ ਮੈਂ ਆਖਣਾ ਵੀ ਇਹ ਪਰਚੀ ਕਰੂ।
ਤੂੰ ਪੰਦਰਾਂ ਦਾ ਵੇਚ ਬੱਕਰਾ, ਮੈਂ
ਓ ਮੈਂ ਰਹਿਣ
ਉਹ ਸੁਣੋ
ਕਿਦੋਂ ਕਹਿੰਦਾ ਗਿਆਰਾਂ ਵੇਚ
ਦੇ, ਕੋਈ ਚੱਕਰ ਨਹੀਂ,
ਸੁਣੋ,
ਕਿਉਂ ਬਾਈ?
ਰਹਿਣ ਦੇ, ਰਹਿਣ ਦੇ
ਸੱਤ ਸੌ ਦਸ ਦਾ ਪੈ ਰਿਹਾ ਉਹਨੂੰ, ਇਹ ਗੱਲ ਜਾ ਰਹੀ ਹੈ।
ਇੱਕ ਮਿੰਟ ਸੁਣੋ। ਇਹ ਦਸ ਸਾਢੇ ਦਸ ਦਾ ਲਾਂਦਾ, ਪਰਚੀ ਇਹਦੀ ਹੋਈ ਤਾਂ ਇਹਦਾ ਸੱਤ ਸੱਤ ਸੌ ਤੇ ਦਸ ਹੋ ਗਿਆ।
ਸੱਤ ਸੌ ਦਸ ਜਾ ਰਿਹਾ।
ਭਾਈ।
ਅੱਠ ਸੌ ਦੋ ਸੌ ਘੱਟ ਗਿਆਰਾਂ ਚ ਪੈਂਦਾ ਮੈਨੂੰ ਹੁਣੀ ਇਹਨੂੰ ਦੇਣ ਲੱਗ ਮੈਂ
ਗਿਆਰਾਂ ਦਾ ਦੂੰ ਪਰਚੀ ਮੈਂ ਕਰਾ ਦੇਣਾ, ਜੇ ਲਿਜਾਣਾ ਇਹਦੀ ਮਰਜ਼ੀ, ਨਹੀਂ ਲਿਜਾਣਾ ਨਾ ਲਿਜਾਵੇ।
ਹਾਂ,
ਮੈਂ ਫਿਰ ਉੱਥੇ ਹੀ ਪਈ ਮਤਲਬ ਮੰਗ ਕੀ ਲੈ ਬਾਈ,
ਬਸ ਬਸ ਠੀਕ ਆ, ਮੁੱਕੀ ਗੱਲ। ਗਿਆਰਾਂ ਦਾ ਲੈਣਾ, ਪਰਚੀ ਮੈਂ ਕਰਾ ਦੂੰਗਾ, ਨਹੀਂ ਰਹਿਣ।
ਕੋਈ ਗੱਲ ਨਹੀਂ।
ਚਲੋ ਜੀ, ਹੁਣ ਇਹ ਕਰਤੀ ਯਾਰ, ਕੋਈ ਮਰਜ਼ੀ ਲੋ ਭਾਈ।
ਸੌ ਰੁਪਿਆਂ ਦੀ ਗੱਲ ਹੋ ਗਈ ਫਿਰ।
ਆਪਾਂ ਆਪਣੀ ਹਿੰਡ ਦੇ ਦਸ ਕਹਿੰਦਾ ਦਿੱਤਾ ਪੰਜ ਸੌ ਫਿਰ ਪਾ ਦਿੱਤਾ, ਆਪਾਂ ਉਹ ਵੀ ਕਹਿੰਦਾ ਪਰਚੀ ਦਾ ਕਹਿੰਦੀ ਉਹ ਵੀ ਚੱਲ ਕਹਿੰਦਾ ਚੱਲ ਕੋਈ ਗੱਲ ਨਹੀਂ।
ਹਾਂ, ਪਰਚੀ ਉਹ ਕਰੂਗਾ ਕਿੰਨੇ ਚ ਹੋ ਗਿਆ? ਦਸ ਹਜ਼ਾਰ ਸੱਤ ਸੌ ਚ ਸੌ ਰੁਪਏ ਦੀ ਗੱਲ ਹੋ ਗਈ।
ਇਹਨੇ ਵੇਚਣਾ ਯਾਰ ਲਿੱਸਾ ਬੱਕਰਾ ਯਾਰ, ਐ ਤਾਂ ਦੇਖੋ ਜਾਨ ਵੀ ਹੋਵੇ।
ਬੱਕਰਾ ਲਿੱਸਾ ਜਾਨ ਹੁੰਦੀ ਆਪਾਂ ਇਹਨੂੰ ਕਹਿੰਦੇ ਚਾਚੇ ਨੂੰ ਕੋਈ ਗੱਲ ਨਹੀਂ, ਪਾ ਦੇ ਪੰਜ ਸੌ ਚੱਕਰ ਹੀ ਕੋਈ ਚੱਕਰ ਨਹੀਂ।
ਓਏ ਕੋਈ ਨਹੀਂ ਫਿਰ।
ਇਹ ਕਿਹੜਾ ਤੂੰ ਕਿਹੜਾ ਜਾਣਦੇ ਨੇ ਰੋਜ਼ ਤਾਂ ਜਾਂਦੇ ਤੇਰੇ ਕੋਲ ਤੁਹਾਨੂੰ ਦਿਓ ਨਾ ਨਾ ਪਾਪਾ ਨੂੰ ਕੋਈ ਚੱਕਰ ਨਹੀਂ, ਮੰਮੀ ਕੀ
ਤੇਰਾ ਸੌਦਾ ਬੋਣੀ ਦਾ ਟਾਈਮ ਹੈ ਬਾਬੇ। ਦਸ ਹਜ਼ਾਰ ਸੱਤ ਸੌ ਦਾ ਪਰਚੀ ਤੁਹਾਡੀ ਆਪੋ ਦੇ ਚੱਕ।
ਆ ਫਿਰ ਦੋ ਸੌ ਹੀ ਵਧਿਆ।
ਹਾਂ ਓਏ, ਓ ਛੱਡ, ਸਾਡੀ
ਹਾਂ ਠੀਕ ਆ।
ਚਲ ਠੀਕ ਹੈ, ਠੀਕ ਹੈ।
ਜ਼ਬਾਨ ਤੇ ਫੁੱਲ ਚਾੜ।
ਹਾਂ ਬਸ ਠੀਕ ਹੈ,
ਇਹ ਵੀ ਹੋ ਗਿਆ ਸੌਦਾ।
ਹਾਂ ਯਾਰ, ਫੜਾ ਮੱਚੂ ਮੈਨੂੰ ਬੱਕਰਾ
ਠੀਕ ਹੈ, ਠੀਕ ਹੈ, ਠੀਕ ਹੈ। ਚਲ
ਬੱਕਰਾ ਧਨੌਲਾ
ਖੜਾ ਖੜਾ
ਬੰਨਣ ਦੇ ਤੇਰੇ ਉਹਦੇ ਝੋਲੀ ਚ ਪਰਸ ਆ ਉਹਦੇ।
ਬੱਕਰਾ ਮੰਡੀ ਤੇ ਸੌਦਾ ਹੋ ਗਿਆ ਜੀ।
ਓਏ ਖੜ ਯਾਰ,
ਚੋਲ ਜਬਾ।
ਓਏ ਰੋਜ਼ ਤਾਇਆ ਸਾਡਾ, ਮੈਂ ਤਾਏ ਕੋਲ ਹੀ ਰਹਿਣਾ।
ਹੁਣ ਤਾਇਆ ਬਣ ਗਿਆ ਭੈਣ ਦੀ ਕੁੜੀ ਆ ਉਹਦੀ।
ਅਰੇ ਰਾਮੀ ਤੇਰੇ ਤਾਇਆ।
ਚਾਚੇ ਨੂੰ ਮੈਂ ਕੋਲ ਹੀ ਰਹਿਣਾ ਹਰ ਵਕਤ ਯਾਰ, ਮੈਂ ਘਰੇ
ਹੁਣ ਤਾਇਆ ਬਣ ਗਿਆ ਬਿੰਦ ਜੀ।
ਇਹਦਾ ਤਾਇਆ ਨਹੀਂ ਬਣਿਆ।
ਮੈਂ ਘਰੇ ਜਾ ਕੇ ਆਇਆ, ਪੁੱਛ ਲੈ ਬੱਕਰੇ ਦਾ, ਪੁੱਛ ਇਹਨੂੰ।
ਉਹ ਰਾਜੂ ਐਂ ਕਹਿੰਦਾ ਪੈਰ ਨੰਗੇ ਕਰਕੇ।
ਪੈਸੇ ਫੜਾ ਨੂੰ।
ਚੜਦੇ ਵੱਲ ਮੂੰਹ ਕਰਕੇ ਰੱਸਾ ਪਵਾ ਝੋਲੀ।
ਹਾਂ,
ਪਹਿਲਾਂ ਮੇਰਾ ਦੁਸ਼ਮਣ ਮੈਂ ਖੜਦੀ
ਨਹੀਂ।
ਹਲੇ, ਹੁਣ ਬਾਪੂ ਕਹਿਣ ਲੱਗ ਗਿਆ ਹਲੇ ਲੁੱਚੇ ਨਾ ਓਏ।
ਸਾਢੇ ਦਸ। ਲਓ ਜੀ, ਐਂ ਹੋਇਆ ਭਾਈ ਸੌਦਾ।
ਆ ਪਾਓ
ਹਾਂ।
ਆਈ ਹੋ ਗਿਆ।
ਤਾਇਆ ਰੰਗ ਲਾ ਦੇ।
ਇਹ ਵੀ ਕਰਾ ਦੇ ਕੋਲ ਇਹਨਾਂ ਦੀ।
ਲਾ ਇਹਨਾਂ ਦੀ, ਇਹਨਾਂ ਦੀ ਕਰਾ।
ਦੋ ਜਾਣੇ ਆ ਇਹ, ਦੋ ਜਾਣੇ ਆ, ਦੋ ਸੌ ਦੇ ਦੇ ਦੋਨਾਂ।
ਦੋਏ ਆ ਬਸ ਆ ਪਾਓ ਤਾਇਆ।
ਚਲੋ ਜੀ ਆ।
ਚਲੋ।